ਜੇ ਆਪਾਂ ਪਾਕਿਸਤਾਨ ਦੀ ਇਤਿਹਾਸ ਤੋਂ ਦੇਖੀਏ ਤਾਂ ਅਫ਼ਗ਼ਾਨਿਸਤਾਨ ਵਿੱਚ ਜਿੰਨੀਆਂ ਪ੍ਰੋਬਲਮਾਂ ਚੱਲ ਰਹੀਆਂ, ਉਹਨਾਂ ਸਾਰਿਆਂ ਦੀ ਜੜ ਪਾਕਿਸਤਾਨ ਹੀ ਆ। 1981 ਵਿੱਚ ਅਫ਼ਗ਼ਾਨਿਸਤਾਨ ਵਿੱਚ ਤਖਤਾ ਪਲਟ ਵੀ ਅਮਰੀਕਾ ਦੇ ਨਾਲ ਰਲ ਕੇ ਪਾਕਿਸਤਾਨ ਨੇ ਕਰਾਇਆ। ਸੋਵੀਅਤ ਰੂਸ ਦੀ ਸੈਨਾ ਨਾਲ ਲੜਨ ਲਈ ਅੱਜ ਦਾ ਜੋ ਤਾਲਿਬਾਨ ਆ, ਉਸਾਮਾ ਬਿਨ ਲਾਦੇਨ, ਇਹਨਾਂ ਸਭ ਨੂੰ ਵੀ ਟ੍ਰੇਨਿੰਗ ਤੇ ਹਥਿਆਰ ਪਾਕਿਸਤਾਨ ਨੇ ਸਪਲਾਈ ਕੀਤੇ ਸੀ ਅਮਰੀਕਾ ਦੇ ਕਹਿਣ ਤੇ, ਸੋਵੀਅਤ ਰੂਸ ਦੀ ਫੌਜ ਨਾਲ ਲੜਨ ਲਈ। ਇਹ ਸਾਰੀਆਂ ਪ੍ਰੋਬਲਮਾਂ ਵੀ ਪਾਕਿਸਤਾਨ ਨੇ ਪੈਦਾ ਕੀਤੀਆਂ ਹੋਈਆਂ। ਫੇਰ ਜਦੋਂ 9/11 ਦਾ ਹਮਲਾ ਹੁੰਦਾ, ਅਮਰੀਕਾ ਵਾਰ ਅਗੇਂਸਟ ਟੈਰਰ ਸ਼ੁਰੂ ਕਰਦਾ, ਉਦੋਂ ਫੇਰ ਪਾਕਿਸਤਾਨ ਅਮਰੀਕਾ ਦੀ ਹੈਲਪ ਕਰਦਾ ਪਾਕਿਸਤਾਨ ਤੇ ਹਮਲਾ ਕਰਨ ਲਈ। ਪਹਿਲਾਂ ਤਾਲਿਬਾਨ ਨੂੰ ਖੜਾ ਕੀਤਾ ਅਮਰੀਕਾ ਦੇ ਕਹਿਣ ਤੇ, ਫੇਰ ਤਾਲਿਬਾਨ ਨੂੰ ਖਤਮ ਕੀਤਾ ਅਮਰੀਕਾ ਦੇ ਕਹਿਣ ਤੇ। 2020 ਵਿੱਚ ਜਦੋਂ ਅਮਰੀਕਾ ਦੀ ਫੌਜ ਅਫ਼ਗ਼ਾਨਿਸਤਾਨ ਛੱਡ ਕੇ ਜਾਂਦੀ ਆ, ਤਾਲਿਬਾਨ ਦਾ ਰਾਜ ਹੁੰਦਾ, ਉਦੋਂ ਵੀ ਸਾਰਿਆਂ ਤੋਂ ਵੱਧ ਸੈਲੀਬ੍ਰੇਟ ਪਾਕਿਸਤਾਨ ਹੀ ਕਰਦਾ ਕਿ ਜੀ ਤਾਲਿਬਾਨ ਸਾਡੇ ਭਰਾਵਾਂ ਦਾ ਰਾਜ ਆ ਗਿਆ, ਸਾਡੇ ਭਰਾਵਾਂ ਦੀ ਸਰਕਾਰ ਆ ਗਈ। ਪਰ 4-5 ਸਾਲਾਂ ਬਾਅਦ ਫਿਰ ਅਮਰੀਕਾ ਦੇ ਕਹਿਣ ਤੇ ਪਾਕਿਸਤਾਨ ਅਫ਼ਗ਼ਾਨਿਸਤਾਨ ਵਿੱਚ ਅਟੈਕ ਕਰ ਰਿਹਾ, ਕਿਉਂਕਿ ਅਮਰੀਕਾ ਨੂੰ ਅਫ਼ਗ਼ਾਨਿਸਤਾਨ ਦਾ ਬਗਰਾਮ ਏਅਰ ਬੇਸ ਆ, ਉਹ ਚਾਹੀਦਾ। ਉਹਦੇ ਲਈ ਅਮਰੀਕਾ ਦੁਬਾਰਾ ਅਫ਼ਗ਼ਾਨਿਸਤਾਨ ਵਿੱਚ ਆਉਣਾ ਚਾਹੁੰਦਾ ਤੇ ਅਮਰੀਕਾ ਦੇ ਕਹਿਣ ਤੇ ਅਤੇ ਅਮਰੀਕਾ ਦੇ ਪੰਪਾਂ ਵਿੱਚ ਹੀ ਪਾਕਿਸਤਾਨ ਨੇ ਅਫ਼ਗ਼ਾਨਿਸਤਾਨ ਤੇ ਦੁਬਾਰਾ ਹਮਲਾ ਕੀਤਾ।